ਹਾਂਜੀ ਸਟੂਡੈਂਟਸ, ਅੱਜ ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਲੈ ਕੇ ਆਏ ਹਾਂ, ਜੋ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਰਿਟ ਲਿਸਟ ਜਿਹੜੀ ਹੈ Diploma in Meditation and Yoga Sciences, ਜੋ ਕਿ ਸੀਐਮ ਦੀ ਯੋਗਸ਼ਾਲਾ ਦੇ ਅੰਡਰ ਇੱਕ ਪ੍ਰੋਜੈਕਟ ਹੈ, ਇੱਕ ਸਕੀਮ ਚਲਾਈ ਗਈ ਹੈ, ਠੀਕ ਹੈ। ਆਯੁਰਵੈਦਿਕ ਯੂਨੀਵਰਸਿਟੀ ਨੂੰ ਇੱਕ ਜਿਹੜਾ ਆ ਉਹਨਾਂ ਨੂੰ ਡਿਵਲਪ ਕਰਨ ਲਈ, ਉਹਦਾ ਪ੍ਰਚਾਰ ਜਿਹੜਾ ਆ, ਉਹਨੂੰ ਉਤਸ਼ਾਹ ਦੇਣ ਲਈ ਇਹ ਜਿਹੜੀ ਹੈ ਇੱਕ ਚੀਜ਼ ਜਿਹੜੀ ਹੈ, ਇਹ ਡਿਪਲੋਮਾ ਆ, ਉਹ ਚਲਾਇਆ ਗਿਆ, ਕਿਉਂਕਿ ਬਹੁਤ ਬੱਚੇ, ਬਹੁਤ ਸਟੂਡੈਂਟਸ ਇਹਨਾਂ ਚੀਜ਼ਾਂ ਤੋਂ ਘੱਟ ਅਵੇਅਰ ਨੇ, ਠੀਕ ਹੈ, ਕਿ ਆਯੁਰਵੈਦਿਕ ਫੀਲਡ ਦੇ ਵਿੱਚ ਕੀ ਹੈ। ਸੋ ਇਹਨਾਂ ਚੀਜ਼ਾਂ ਨੂੰ ਇਨਹਾਂਸ ਕਰਨ ਲਈ Punjab ਗਵਰਨਮੈਂਟ ਨੇ ਇਹ ਜਿਹੜਾ ਇੱਕ ਇਨੀਸ਼ੀਏਟਿਵ ਹੈ, ਉਹ ਲਿਆ ਹੈ, ਠੀਕ ਹੈ ਜੀ। ਸੋ ਅੱਜ ਅਸੀਂ ਡਿਸਕਸ ਕਰਾਂਗੇ ਪ੍ਰੋਪਰ ਇਸ ਚੀਜ਼ ਦੇ ਉੱਤੇ ਕਿ ਕੀ ਸੱਚ ਹੈ, ਕੀ ਰਿਐਲਿਟੀ ਹੈ ਇਸ ਦੇ ਅੰਦਰ, ਕੀ ਵਾਕਿਆ ਹੀ ਗੌਰਮੈਂਟ ਜੋਬ ਹੈ, ਕਿ ਵਾਕਿਆ ਹੀ ਇਹ ਇੱਕ ਪਰਮਾਨੈਂਟ ਜੋਬ ਰਹੇਗੀ ਬਾਕੀ ਜੋਬਸ ਦੀ ਤਰ੍ਹਾਂ, ਜਿਵੇਂ ਕਿ ਹੋਰ ਜੋਬਸ ਹੁੰਦੀਆਂ, ਟੀਚਰ ਦੀ ਜੋਬ ਹੁੰਦੀ ਹੈ ਜਾਂ ਹੋਰ ਵੀ ਜਿਹੜੀਆਂ ਅਸੀਂ ਇੱਕ ਪ੍ਰੋਪਰ ਜਿਹਨਾਂ ਦਾ ਇੱਕ ਸ਼ਡਿਊਲ ਬਣਦਾ, ਨੋਟੀਫਿਕੇਸ਼ਨ ਨੰਬਰ ਆਉਂਦਾ ਹੈ, ਉਹ ਵਾਲੀਆਂ ਜੋਬਸ ਰਹਿਣ ਵਾਲੀਆਂ। ਸੋ ਬਹੁਤ ਬੱਚਿਆਂ ਨੂੰ ਡਾਊਟ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਸਾਡੇ ਨਾਲ ਬਣੇ ਰਹਿਣਾ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਜਿੰਨੀ ਕੁ ਇਨਫੋਰਮੇਸ਼ਨ ਮੈਨੂੰ ਅਜੇ ਤੱਕ ਪਤਾ ਲੱਗੀ ਹੈ, ਸੋ ਉਸ ਦੇ ਅਕੋਰਡਿੰਗ ਇਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ। ਸੋ ਵੈਰੀ ਫਸਟ, ਸਾਨੂੰ ਜਿਵੇਂ ਕਿ ਪਤਾ ਹੈ ਕਿ ਜੂਨ ਤੋਂ ਪਹਿਲਾਂ ਸ਼ਾਇਦ ਨੋਟੀਫਿਕੇਸ਼ਨ ਇਹ ਆਇਆ ਸੀ, ਸ਼ਾਇਦ ਇਹਦੀ ਦੋ ਜੂਨ ਲਾਸਟ ਡੇਟ ਸੀਗੀ ਕਿ ਪਲੱਸ ਟੂ ਪਾਸ, ਪਲੱਸ ਟੂ ਬੇਸ 'ਤੇ ਜਿਹੜੀਆਂ ਇਹ ਜੋਬ ਆ, ਉਹ ਤੁਸੀਂ ਜਿਹੜੀ ਆ ਭਰਨੀ ਹੈ, ਜੋਬ ਓਰੀਐਂਟਡ ਡਿਪਲੋਮਾ ਹੈ, ਠੀਕ ਹੈ ਜੀ। ਸੋ ਇਹਨਾਂ ਨੇ ਮੈਰਿਟ ਲਿਸਟ ਬਣਾਈ, ਠੀਕ ਹੈ ਜੀ, ਕਿ ਪਲੱਸ ਟੂ ਦੇ ਵਿੱਚੋਂ ਨੰਬਰ ਹੈ, ਓਬਵੀਅਸ ਜਿਹੀ ਗੱਲ ਹੈ ਕਿ ਕੱਟ ਆਫ ਨਾਈਨਟੀ ਪਲੱਸ ਹੀ ਗਿਆ ਹੈ ਜਾਂ ਏਟੀ ਨਾਈਨ ਪਲੱਸ ਚੱਲ ਗਿਆ ਹੋਵੇਗਾ, ਏਟੀ ਸਿਕਸ ਪਲੱਸ ਚੱਲ ਗਿਆ ਹੋਵੇਗਾ। ਡਿਸਟ੍ਰਿਕਟ ਵਾਈਜ਼ ਡਿਪੈਂਡ ਕਰਦਾ ਕਿ ਕਿੰਨਾ ਕਿੰਨਾ ਕਿਹੜੀ ਡਿਸਟ੍ਰਿਕਟ ਦਾ ਕੱਟ ਆਫ ਗਿਆ। ਸੋ ਉਹਨਾਂ ਨੇ ਮੈਰਿਟ ਬਣਾਈ, ਤਾਂ ਮੈਰਿਟ ਬਣਾ ਕੇ ਹੁਣ ਇਹਨਾਂ ਦੀ ਮੈਰਿਟ ਲਿਸਟ ਜਿਹੜੀ ਆ ਅਗਸਤ ਦੇ ਵਿੱਚ ਆ ਗਈ ਸਾਡੇ ਕੋਲ ਮੈਰਿਟ ਲਿਸਟ। ਸੋ ਮੈਰਿਟ ਲਿਸਟ ਬਣਾਉਣ ਤੋਂ ਬਾਅਦ ਇਹ ਇੱਕ ਜਸਟ ਕਾਉਂਸਲਿੰਗ ਹੋਣੀ ਹੈ, ਜਿਵੇਂ ਕਿ ਆਪਾਂ ਬਾਕੀ ਯੂਨੀਵਰਸਿਟੀਆਂ ਜਾਂ ਹੋਰ ਕਾਲਜਸ ਦੇ ਵਿੱਚ ਜਿਵੇਂ ਕਿ ਸੀਟ ਮਿਲਦੀ ਹੈ ਨਾ ਆਪਾਂ ਨੂੰ, ਇਹ ਉਹ ਵਾਲੀ ਮੈਰਿਟ ਲਿਸਟ ਬਣੀ ਹੈ। ਜਿਵੇਂ ਕਹਿ ਲਓ ਕਿ ਤੁਸੀਂ Punjab ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਹੈ ਤਾਂ ਤੁਹਾਡੇ ਪਲੱਸ ਟੂ ਦੇ ਨੰਬਰ ਦੇ ਅਕੋਰਡਿੰਗ ਤੁਹਾਨੂੰ ਜਿਹੜਾ ਆ ਡਿਪਲੋਮਾ ਜਾਂ ਤੁਹਾਡੀ ਬੈਚਲਰ ਡਿਗਰੀ 'ਚ ਤੁਹਾਨੂੰ ਜਿਹੜੀ ਆ ਐਡਮਿਸ਼ਨ ਮਿਲ ਜਾਂਦੀ ਹੈ। ਤੁਸੀਂ ਸਮਝ ਸਕਦੇ ਹੋ ਇਸ ਗੱਲ ਨੂੰ। ਜਿਨ੍ਹਾਂ ਬੱਚਿਆਂ ਨੇ ਪਲੱਸ ਟੂ ਤੋਂ ਬਾਅਦ ਜਾਂ ਜਿਨ੍ਹਾਂ ਨੇ ਬੈਚਲਰ ਕੀਤੀ ਹੈ, ਉਹਨਾਂ ਨੂੰ ਪਤਾ ਹੋਵੇਗਾ ਕਿ ਕਾਉਂਸਲਿੰਗਸ ਕਿਵੇਂ ਹੁੰਦੀਆਂ। ਸੇਮ ਥਿੰਗ ਹੈ ਤੁਹਾਡੀ ਕਿ ਮੈਰਿਟ ਲਿਸਟ ਬਣ ਗਈ ਜੀ, ਇਸ ਡਿਪਲੋਮੇ ਦੇ ਵਿੱਚ ਅਸੀਂ ਨਾਈਨਟੀ ਪਲੱਸ ਵਾਲੇ ਬੱਚੇ ਚੱਕ ਲਏ। ਹੁਣ ਇਹ ਗੱਲ ਇੱਥੇ ਤੁਸੀਂ ਸੋਚਣ ਵਿਚਾਰਨ ਵਾਲੀ ਹੈ ਕਿ ਨਾਈਨਟੀ ਪਲੱਸ ਜਿਹੜਾ ਬ੍ਰਾਈਟ ਸਟੂਡੈਂਟਸ ਹੈ, ਉਹਨਾਂ ਨੇ ਇਹ ਚੱਕੇ, ਜਿਹੜੇ ਬ੍ਰਾਈਟ ਸਟੂਡੈਂਟਸ ਨੇ, ਇੰਟੈਲੀਜੈਂਟ ਸਟੂਡੈਂਟਸ ਨੇ, ਕੀ ਉਹਨਾਂ ਦਾ ਜਿਹੜਾ ਡਰੀਮ ਹੈ ਜਾਂ ਕੀ ਉਹਨਾਂ ਦੇ ਜਿਹੜੇ ਫੋਕਸ ਹੈ ਲਾਈਫ ਦੇ ਵਿੱਚ, ਜੋ ਏਮ ਹੈ ਉਹਨਾਂ ਦੇ, ਕਿਆ ਉਹ ਇੱਥੇ ਤੱਕ ਹੀ ਸੀਮਤ ਹੈ? ਠੀਕ ਹੈ, ਇਹ ਕੁਐਸਚਨ ਹੈ ਮੈਨੂੰ। ਤੁਸੀਂ ਆਪਣੇ ਆਪ ਸੋਚੋ ਕਿ ਜਿਨ੍ਹਾਂ ਬੱਚਿਆਂ ਦੇ ਜਿਹੜੇ ਬ੍ਰਾਈਟ ਸਟੂਡੈਂਟਸ ਆ, ਉਹਨਾਂ ਦਾ ਜਿਹੜਾ ਆ ਫੋਕਸ ਇੱਥੇ ਤੱਕ ਹੀ ਹੋਵੇਗਾ? ਨਹੀਂ, ਉਹਨਾਂ ਨੇ ਆਪਣਾ ਗ੍ਰੈਜੂਏਸ਼ਨ, ਪੀ ਸੀ ਐਸ, ਅਲੱਗ-ਅਲੱਗ ਜਿਹੜੀਆਂ ਜੋਬਸ ਆ, ਜਿਹੜੀਆਂ ਗਰੋ ਏ ਕਲਾਸ ਦੀਆਂ ਜੋਬਸ ਆ, ਬੀ ਗ੍ਰੇਡ ਦੀਆਂ ਜੋਬਸ ਆ, ਉਹਨਾਂ ਤੱਕ ਪਹੁੰਚਣਾ, ਠੀਕ ਹੈ। ਸੋ ਇਹ ਡਿਪਲੋਮਾ ਇਨ ਮੈਡੀਟੇਸ਼ਨ, ਇਹਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਇਹ ਗੱਲ ਵਿਚਾਰਨ ਯੋਗ ਹੈ ਕਿ ਕਿਉਂ ਇਹਨਾਂ ਨੇ ਮੈਰਿਟ ਪਲੱਸ ਸਟੂਡੈਂਟ ਗਏ। ਅਤੇ ਇਸ ਤੋਂ ਬਾਅਦ ਦੂਸਰੀ ਗੱਲ ਸੋਚਣ ਵਾਲੀ ਇਹ ਹੈ, ਜਿਹੜੀ ਦੂਸਰੀ ਗੱਲ ਮੈਨੂੰ ਇਸ ਦੇ ਵਿੱਚ ਲੱਗੀ ਕਿ ਜਦੋਂ ਤੁਸੀਂ ਇਹਨਾਂ ਦਾ ਜਿਹੜਾ ਪ੍ਰੋਸਪੈਕਟਸ ਹੈ, ਠੀਕ ਹੈ, ਜਿਹੜਾ ਇਹਨਾਂ ਦੀ ਵੈਬਸਾਈਟ 'ਤੇ ਮਿਲਿਆ ਆ, ਪ੍ਰੋਸਪੈਕਟਸ ਪੜ੍ਹਦੇ ਹਾਂ, ਇੱਥੇ ਕਿਤੇ ਵੀ ਮੈਂਸ਼ਨ ਨਹੀਂ ਕਿ ਤੁਹਾਨੂੰ ਗਵਰਨਮੈਂਟ ਜੋਬ ਮਿਲਦੀ। ਇਹ prospectus same as it is ਇਵੇਂ ਬਣਾਇਆ ਜਿਵੇਂ ਆਪਣੀ ਕੋਈ ਵੀ ਯੂਨੀਵਰਸਿਟੀ ਪ੍ਰੋਸਪੈਕਟਸ ਦਿੰਦੀ ਹੈ ਜਾਂ ਕਾਲਜ ਪ੍ਰੋਸਪੈਕਟਸ ਦਿੰਦਾ ਕਿਸੇ ਵੀ ਕੋਰਸ ਨੂੰ ਲੈ ਕੇ। ਇਹ ਇੱਕ ਕੋਰਸ ਹੈ, ਠੀਕ ਹੈ, ਜਿਹਦੇ ਵਿੱਚ ਸਟਾਈਫੰਡ ਜਿਹੜਾ ਹੈ ਟ੍ਰੇਨਿੰਗ ਦੇਣੀ ਹੈ। ਉਹ ਸਟਾਈਫੰਡ ਬਾਰੇ ਵੀ ਮੈਂ ਅੱਗੇ ਦੱਸੂੰਗਾ ਕਿ ਉਹਦੇ ਵਿੱਚ ਵੀ ਕੀ ਕੰਡੀਸ਼ਨ ਹੈ, ਠੀਕ ਹੈ। ਦੇਖੋ, ਇਹਨਾਂ ਨੇ ਪਹਿਲਾਂ ਇੰਪੋਰਟੈਂਟ ਡੇਟਸ ਦੱਸੀਆਂ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਹਿਸਟਰੀ ਦੱਸੀ ਯੂਨੀਵਰਸਿਟੀ ਦੀ, ਇੰਟਰੋਡਕਸ਼ਨ ਹੈ, number of seat centre wise। Number of seat centre wise ਦਾ ਮਤਲਬ ਕਿੰਨੇ ਕਿੰਨੇ ਕਾਲਜਸ, ਹੁਣ ਜਿਹੜੇ ਆਯੁਰਵੈਦਿਕ ਯੂਨੀਵਰਸਿਟੀ ਨਾਲ ਐਫੀਲੇਟਡ ਕਾਲਜਸ ਨੇ, ਉਹਨਾਂ ਦੇ ਵਿੱਚ ਇਹਨਾਂ ਨੇ ਕਿੰਨੀਆਂ ਕਿੰਨੀਆਂ ਸੀਟਸ ਜਿਹੜੀਆਂ ਰਿਜ਼ਰਵ ਹੈ ਕਿ ਇੱਥੇ ਇੱਥੇ ਜਿਹੜਾ ਤੁਸੀਂ ਡਿਪਲੋਮਾ ਕਰ ਸਕਦੇ ਹੋ। ਇਹ ਹਰੇਕ ਤਰ੍ਹਾਂ ਹੁੰਦਾ ਹੈ, ਜਿਵੇਂ ਕਿ ਹੁਣ ਆਪਾਂ ਬੀਐਡ ਕਰਦੇ ਹਾਂ, ਸੋ ਉਹ ਵੀ ਇਹੀ ਹੁੰਦਾ ਕਿ ਜੇ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕਰਨੀ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕਰਨੀ ਆ, ਤਾਂ ਇਸ ਇਸ ਦੇ ਇਹਦੇ ਐਫੀਲੇਟਡ ਕਾਲਜਸ ਇੰਨੀਆਂ ਸੀਟਸ ਹੈ। ਸੇਮ ਚੀਜ਼ ਇੱਥੇ ਪ੍ਰੋਸਪੈਕਟਸ 'ਤੇ ਲਾਗੂ ਹੁੰਦੀ ਹੈ। ਇੱਥੇ ਸਾਨੂੰ ਕੋਈ ਵੀ ਦਿਖ ਨਹੀਂ ਰਿਹਾ ਕਿ ਸਾਨੂੰ ਇੱਕ ਜੋਬ ਲਈ ਜਾਂ ਗੌਰਮੈਂਟ ਜਿਹੜੀ ਜੋਬ ਆ ਉਹਦੇ ਲਈ ਸੀਟ ਸਿਕਿਉਰ ਕੀਤੀ ਗਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਐਪਲੀਕੇਸ਼ਨ ਫੋਰਮ ਇਹਨਾਂ ਨੇ ਅਟੈਚ ਕੀਤਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਲਾਸਟ ਡੇਟ ਜਿਵੇਂ ਕਿ ਦੋ ਜੂਨ ਹੀ ਸੀਗੀ ਇਸ ਦੀ, ਅਤੇ ਕਾਉਂਸਲਿੰਗ ਦਾ ਹਜੇ ਨੋਟੀਫਿਕੇਸ਼ਨ ਆਉਣਾ ਹੈ। ਸੋ ਆਪਾਂ ਮੇਨ ਮੁੱਦੇ 'ਤੇ ਚੱਲਦੇ ਹਾਂ। ਇਨਟੇਕ ਕਪੈਸਿਟੀ ਕਿ ਇੰਨੇ ਬੱਚੇ ਉਹਨਾਂ ਨੇ ਚੱਕਣੇ ਸੀਗੇ, ਠੀਕ ਹੈ, ਪੱਚੀ ਸੌ ਪਚਵੰਜਾ ਬੱਚੇ ਉਹਨਾਂ ਨੇ ਚੱਕੇ। ਸੋ ਪਲੱਸ ਟੂ ਪਾਸ ਹੋਣੀ ਚਾਹੀਦੀ ਹੈ, ਠੀਕ ਹੈ, ਉਹਨਾਂ ਨੇ ਕੈਂਡੀਡੇਟਸ ਮੈਡੀਕਲੀ ਫਿੱਟ ਹੋਣਾ ਚਾਹੀਦਾ, ਏਜ ਲਿਮਿਟ ਦੱਸੀ ਸੀਗੀ ਉਹਨਾਂ ਨੇ। ਸੋ ਆ ਦੱਸਿਆ ਕਿ ਮੀਡੀਅਮ ਇੱਕ ਕੋਰਸ ਦਾ ਦੱਸਿਆ ਹੈ ਸਾਰਾ, ਇਹਨਾਂ ਨੇ ਕੋਰਸ ਦਾ ਦੱਸਿਆ ਹੈ ਕਿ ਕਿਵੇਂ ਥਿਊਰੀ ਹੋਣੀ ਹੈ, ਕਿਵੇਂ ਪ੍ਰੈਕਟੀਕਲ ਹੋਣਾ, ਕਿਵੇਂ ਇਹਦੀਆਂ ਉਹ ਆਪਣਾ ਕੀ ਕਹਿੰਦੇ, ਇਹਦੇ ਮਾਰਕਸ ਕਿੰਨੇ ਚਾਹੀਦੇ, ਅਟੈਂਡੈਂਸ ਜਿਹੜੀ ਇਹਦੀ ਸੱਤਰ ਪਰਸੈਂਟ ਚਾਹੀਦੀ, ਠੀਕ ਹੈ। ਮੋਡ ਆਫ ਐਡਮਿਸ਼ਨ, ਹੁਣ ਇੱਥੇ ਕਿਤੇ ਵੀ ਇਹ ਨਹੀਂ ਮੈਂਸ਼ਨ ਕੀਤਾ ਕਿ ਮੋਡ ਆਫ ਸਿਲੈਕਸ਼ਨ। ਐਡਮਿਸ਼ਨ ਤੁਹਾਡੀ ਜੋਬ ਓਰੀਐਂਟਡ ਡਿਪਲੋਮਾ ਕਹਿ ਲਓ ਜਾਂ ਇਕੱਲਾ ਡਿਪਲੋਮਾ ਕਹਿ ਲਓ, ਜੇ ਤਾਂ ਤੁਸੀਂ ਵੀ ਵਿਹਲੇ ਹੋ ਜਾਂ ਗੈਪ ਹੈ, ਠੀਕ ਹੈ, ਤਾਂ ਤੁਸੀਂ ਲੈ ਸਕਦੇ ਹੋ ਇਸ ਵਿੱਚ ਐਡਮਿਸ਼ਨ। ਬਟ ਮੈਂ ਜਿੱਥੇ ਤਾਈਂ ਮੇਰਾ ਐਕਸਪੀਰੀਅੰਸ ਹੈ ਜਾਂ ਜਿੱਥੇ ਤਾਈਂ ਤੁਸੀਂ ਵੀ ਸਾਰੇ ਸਮਝਦਾਰ ਹੋ, ਕੋਈ ਵੀ ninety plus student, meritorious student ਵਿਹਲਾ ਨਹੀਂ ਰਹਿੰਦਾ, ਗੈਪ ਨਹੀਂ ਹੁੰਦਾ, ਠੀਕ ਹੈ ਜੀ। ਉਹਨਾਂ ਨੇ ਆਪਣੀ ਅੱਗੇ ਬੈਚਲਰ ਕਰਨੀ ਹੁੰਦੀ ਹੈ, ਆਪਣੀ ਜਿਹੜੀਆਂ ਜੋਬ ਹੈ ਜਾਂ ਉਹਨਾਂ ਦਾ ਏਮ ਹੈ, ਜੋ ਵੀ ਉਹਨਾਂ ਦਾ ਫਿਊਚਰ ਸਿਕਿਉਰ ਕਰਨਾ ਹੁੰਦਾ, ਠੀਕ ਹੈ ਜੀ। ਸੋ ਇਸ ਚੀਜ਼ ਨੂੰ ਥੋੜ੍ਹਾ ਜਿਹਾ ਆਪਾਂ ਐਕਸਪੋਜ਼ ਕਰਾਂਗੇ, ਠੀਕ ਹੈ। ਸੀਟਸ ਜਿਹੜੀਆਂ ਆ, ਉਹਨਾਂ ਨੇ ਦੱਸਿਆ ਕਿ ਮੈਰਿਟ ਜਿਹੜੀ ਆ ਪ੍ਰਿਪੇਅਰ ਕੀਤੀ ਜਾਏਗੀ ਈਚ ਡਿਸਟ੍ਰਿਕਟ ਦੀ। ਦੋਸਤੋ, ਮੈਰਿਟ ਲਿਸਟ ਵੀ ਆ ਗਈ ਹੈ, ਠੀਕ ਹੈ। ਮੈਰਿਟ ਲਿਸਟ ਕਿਵੇਂ ਚੈੱਕ ਕਰਨੀ ਹੈ, ਉਸ ਦੀ ਵੀਡੀਓ ਅਲੱਗ ਅਪਲੋਡ ਕੀਤੀ ਜਾਵੇਗੀ। ਸੋ ਇਹਦਾ ਸਿਲੈਕਸ਼ਨ ਕੇ ਕ੍ਰਾਈਟੀਰੀਆ ਕੀ ਸੀਗਾ ਕਿ ਤੁਹਾਡੀ ਮੈਰਿਟ ਅਕੋਰਡਿੰਗ ਬਣਨੀ ਹੈ। ਜੇ ਮੈਰਿਟ ਮੰਨ ਲਓ ਕਿ ਕਿਸੇ ਦੇ ਪਲੱਸ ਟੂ 'ਚ ਦੋਵਾਂ 'ਚੋਂ ਹੀ ਨੱਬੇ ਨੱਬੇ ਹੈਗੇ ਆ, ਤਾਂ ਉਹਨਾਂ ਨੇ ਟੈਂਥ ਦੇ ਦੇਖਣੇ ਆ। ਜੇ ਟੈਂਥ ਦਾ ਟਾਈ ਹੁੰਦਾ ਆ ਤਾਂ ਉਹਨਾਂ ਨੇ ਓਲਡਰ ਕੈਂਡੀਡੇਟ ਪਹਿਲਾਂ ਦੇਖਣਾ, ਉਸ ਤੋਂ ਬਾਅਦ ਟੈਂਥ ਦਾ ਕਰਨਾ। ਇਹ ਟਾਈ ਕੇਸਿਸ ਹੈ, ਬਹੁਤ ਰੇਅਰ ਕੇਸਿਸ ਹੈ, ਠੀਕ ਹੈ ਜੀ। ਸੀਟ ਅਵੇਲੇਬਿਲਿਟੀ, ਹੁਣ ਸੀਟ ਅਵੇਲੇਬਿਲਿਟੀ ਦੱਸਿਆ ਹੈ ਕਿ ਮਤਲਬ ਡਿਪਲੋਮਾ ਕਰਨ ਲਈ, ਠੀਕ ਹੈ। Eligibility for appearing in the exams, ਐਵੇਂ ਦੇ ਯੂਨੀਵਰਸਿਟੀਜ਼ ਨੇ, ਪੰਜਾਬੀ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਐਵੇਂ ਦੇ ਬਹੁਤ ਕੋਰਸਿਸ ਨੇ, ਜਿੱਥੇ ਜਿਵੇਂ ਕਿ ਪਬਲਿਕ ਹੈਲਥ ਦੀ ਇੱਕ ਐਮ ਏ ਹੈ, ਉਹਦੇ ਵਿੱਚ ਵੀ ਤੁਹਾਨੂੰ ਲਾਸਟ ਇੰਟਰਨਸ਼ਿਪ ਲੱਗਦੀ ਹੈ, ਪੇਡ ਇੰਟਰਨਸ਼ਿਪ ਹੁੰਦੀ। ਸੇਮ ਮੈਨੂੰ ਇਹ ਡਿਪਲੋਮਾ ਜਿਹੜਾ ਲੱਗ ਰਿਹਾ ਇਹ, ਮੈਂ ਇਸ ਚੀਜ਼ ਨੂੰ ਕ੍ਰਿਟੀਸਾਈਜ਼ ਕਰ ਰਿਹਾ ਹਾਂ, ਇਸ ਚੀਜ਼ ਦੇ ਉੱਤੇ ਇੱਕ ਡਿਸਕਸ਼ਨ ਹੈ, ਠੀਕ ਹੈ। ਪ੍ਰੋਪਰ ਮੇਰੇ ਕੋਲ ਐਕਿਊਰੇਟ ਮੈਂ ਨਹੀਂ ਕੁਛ ਕਹਿ ਸਕਦਾ, ਕੁ ਕਿਤੇ ਵੀ ਸਾਡੇ ਕੋਲ ਇਹਦੇ ਲਈ ਪ੍ਰੋਪਰ ਸੋਰਸ ਨਹੀਂ ਹੈ। ਬਟ ਫਿਰ ਵੀ ਤੁਸੀਂ ਕਿਸੇ ਨਾ ਕਿਸੇ ਹੱਦ ਤੱਕ ਅੱਸੀ ਪਰਸੈਂਟ, ਸੱਤਰ ਪਰਸੈਂਟ ਜਿਹੜਾ ਤੁਸੀਂ ਸੋਚ ਸਕਦੇ ਹੋ ਖੁਦ ਕਿ ਐਕਚੁਅਲ 'ਚ ਇਹ ਚੀਜ਼ ਹੈ ਕੀ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਐਲੀਜੀਬਿਲਿਟੀ ਫੋਰ ਸਰਟੀਫਿਕੇਸ਼ਨ। ਕਹਿੰਦੇ ਜੇ ਤੁਸੀਂ ਸਰਟੀਫਿਕੇਸ਼ਨ ਲੈਣੀ ਹੈ ਕਿ ਹੁਣ ਹੋ ਗਿਆ ਸਾਡਾ ਡਿਪਲੋਮਾ ਕਲੀਅਰ ਹੋ ਗਿਆ ਜੀ, ਸਰਟੀਫਿਕੇਟ ਲੈਣਾ ਤਾਂ ਉਹਦੇ ਲਈ ਐਲੀਜੀਬਿਲਿਟੀ ਕੀ ਹੈ? ਤੁਹਾਨੂੰ ਜਿਹੜਾ ਆ each paper, theory, practical, forty percent minimum marks ਦੇ ਨਾਲ ਕਲੀਅਰ ਕਰਨਾ ਪਊਗਾ। ਕੈਂਡੀਡੇਟਸ ਜਿਹੜਾ ਆ will be given one examination, two supplementary examination chances, ਮਤਲਬ ਤੁਹਾਨੂੰ ਦੋ ਚਾਂਸਸ ਵੀ ਦਿੱਤੇ ਜਾਣਗੇ। Stipend rupees eight thousand rupees will be given after the completion of first trimester. ਜਦੋਂ ਫਸਟ ਟਰਾਈਮੈਸਟਰ ਤੁਹਾਡਾ ਕੰਪਲੀਟ ਹੁੰਦਾ, ਸਮੈਸਟਰ ਨਹੀਂ ਹੁੰਦਾ, ਟਰਾਈਮੈਸਟਰ ਕੰਪਲੀਟ ਹੁੰਦਾ ਤੁਹਾਡਾ ਜਦੋਂ, ਉਦੋਂ ਤੁਹਾਨੂੰ ਅੱਠ ਹਜ਼ਾਰ ਦਾ ਸਟਾਈਫੈਂਡ ਲੱਗਣਾ। ਉਹ ਸਟਾਈਫੈਂਡ ਕਿੱਦਾਂ ਲੱਗਣਾ, ਕਿਵੇਂ ਲੱਗਣਾ, ਉਹ ਈਜ਼ੀਲੀ ਨਹੀਂ ਲੱਗ ਜਾਣਾ। ਗਵਰਨਮੈਂਟ ਹੈ, ਗਵਰਨਮੈਂਟ ਨੇ ਇੱਥੇ ਕੰਡੀਸ਼ਨ ਮੈਂਸ਼ਨ ਨਹੀਂ ਕੀਤੀ, ਬਟ ਆਪਾਂ ਇਸ ਵੀਡੀਓ 'ਚ ਇਸ ਗੱਲ ਨੂੰ ਐਕਸਪੋਜ਼ ਕਰਦੇ ਹਾਂ। ਕਿਵੇਂ ਕਰਦੇ ਹਾਂ? ਜਿਹੜਾ ਸਟਾਈਫੈਂਡ ਹੈ, ਉਹਨਾਂ ਨੇ ਤੁਹਾਨੂੰ ਕਹਿਣਾ ਕਿ ਹੁਣ ਤੁਸੀਂ ਜਿਹੜੀਆਂ ਡਿਪਲੋਮੇ ਦੇ ਵਿੱਚ ਚੀਜ਼ਾਂ ਜਿਹੜੀਆਂ ਸਿੱਖ ਲਈਆਂ ਨਾ, ਉਹਨਾਂ ਨੂੰ ਤੁਸੀਂ ਹੁਣ ਪ੍ਰੈਕਟੀਕਲੀ ਕਰਨਾ ਆ, ਪ੍ਰੈਕਟੀਕਲੀ ਕਰਕੇ ਲੋਕਾਂ ਦੇ ਵਿੱਚ ਵਿਚਰਨਾ, ਤਾਂ ਤੁਸੀਂ ਆਪਣੀਆਂ ਜਿਹੜੇ ਸਕਿੱਲਸ ਸਿੱਖੇ ਆ ਉਹਨਾਂ ਨੂੰ ਯੂਜ਼ ਕਰਕੇ ਦੇਖਣਾ। ਸੋ ਤੁਹਾਨੂੰ ਇਹ ਡਿਊਟੀ ਲਗਾਈ ਜਾਏਗੀ, ਇੱਕ ਤਰ੍ਹਾਂ ਦੀ ਇੰਟਰਨਸ਼ਿਪ ਹੈ, ਤੁਸੀਂ ਖੁਦ ਲੱਭਣੇ ਨੇ, ਠੀਕ ਹੈ। ਜੇ ਚੰਗੇ ਹੋਏ ਤਾਂ ਤੁਹਾਡੇ ਜਿਹੜੇ ਸੀਨੀਅਰਸ ਹੋਏ ਜਾਂ ਜਿਹੜੇ ਇੰਸਟਰਕਟਰ ਹੋਏ ਤੁਹਾਡੇ, ਕਾਲਜ ਵਾਈਜ਼ ਡਿਪੈਂਡ ਕਰਦਾ, ਠੀਕ ਹੈ। ਹਜੇ ਤੱਕ ਮੈਨੂੰ ਵੀ ਇਸ ਚੀਜ਼ ਦਾ ਕੋਈ ਐਕਸਪੀਰੀਅੰਸ ਨਹੀਂ, ਬਟ ਜੇਕਰ ਤਾਂ ਯੂਨੀਵਰਸਿਟੀ ਤੁਹਾਨੂੰ ਇੰਟਰਨਸ਼ਿਪ ਲਈ ਰੈਫਰੈਂਸ ਦਿੰਦੀ ਹੈ ਤਾਂ ਵੈਲ ਐਂਡ ਗੁੱਡ ਹੈ, ਬਟ ਅਗਰ ਤੁਹਾਨੂੰ ਖੁਦ, ਠੀਕ ਹੈ, ਨਾਈਨਟੀ ਪਰਸੈਂਟ ਚਾਂਸਿਸ ਇਹ ਹੈ ਕਿ ਉਹਨਾਂ ਨੇ ਤੁਹਾਨੂੰ ਕਹਿਣਾ ਕਿ ਤੁਸੀਂ ਤਿੰਨ ਜਿਹੜੇ ਇੱਦਾਂ ਦੇ ਏਰੀਏ ਲੱਭੋ, ਤਿੰਨ ਪਿੰਡ ਲੱਭੋ, ਜਿਹਨਾਂ ਵਿੱਚੋਂ ਤੁਸੀਂ ਪੱਚੀ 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 ਮੈਂਬਰ ਜਿਹੜੇ ਐਟਲੀਸਟ ਮਿਨੀਮਮ ਪੱਚੀ ਪੱਚੀ ਜਿਹੜੇ ਬੰਦੇ ਆ, ਠੀਕ ਹੈ। ਮਿਨੀਮਮ ਉਹਨਾਂ ਨੇ ਜਿਹੜੀ ਆ ਵੈਲਿਊ ਰੱਖੀ ਹੁੰਦੀ ਹੈ twenty five twenty five twenty five। ਫਿਰ ਉਹਨਾਂ ਦੀ ਡਿਟੇਲਸ ਵੀ ਮੰਗਣੀਆਂ, ਠੀਕ ਹੈ। ਫਿਰ ਤੁਹਾਨੂੰ ਉਹ ਕਿਹਾ ਕਰਨਗੇ ਕਿ ਫੋਟੋਸ ਪਾਓ ਇਹਨਾਂ ਦੀਆਂ, ਤੁਸੀਂ ਯੋਗਾ ਕਰਾਉਂਦੇ ਆ। ਸੋ ਉਹਨਾਂ ਦੇ ਰੋਜ਼ ਤੁਸੀਂ ਉਹ ਤਿੰਨ ਪਿੰਡਾਂ ਨੂੰ ਜਿਹੜੇ ਪੱਚੀ ਪੱਚੀ ਬੰਦੇ, ਮਤਲਬ ਟੋਟਲ ਸੈਵਨਟੀ ਫਾਈਵ ਜਿਹੜੇ ਉਹ ਪਾਰਟੀਸਪੈਂਟਸ ਜਿਹੜੇ ਤੁਸੀਂ ਕਰਨੇ ਨੇ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਸਟਾਈਪੈਂਡ ਲੱਗੇਗਾ। ਮਤਲਬ ਇੱਕ ਤਰ੍ਹਾਂ ਦੀ ਇਹ ਜਿਹੜੀ ਸਕੀਮ ਹੈ, ਇਹ ਬਿਜ਼ਨਸ ਬਣ ਰਿਹਾ, ਠੀਕ ਹੈ। ਨੈਟਵਰਕ ਬਣਾਉਣਾ ਤੁਸੀਂ ਇੱਕ ਬਿਜ਼ਨਸ ਬਣ ਰਿਹਾ। ਇਸ ਦੇ ਵਿੱਚ ਕੁਝ ਐਂ ਤਾਂ ਨਹੀਂ ਲਿਖਿਆ ਹੈਗਾ ਕਿ ਤੁਹਾਨੂੰ ਇੱਕ ਤੁਸੀਂ ਡਿਪਲੋਮਾ ਹੁੰਦਾ ਯੋਗਾ ਇੰਸਟਰਕਟਰ ਬਣਦੇ ਹੋ ਤਾਂ ਤੁਹਾਨੂੰ ਸਕੂਲਸ ਦੇ ਵਿੱਚ ਤੁਹਾਡੀ ਡਿਊਟੀ ਲੱਗੇਗੀ ਕਿ ਇਹ ਵਾਲਾ ਲੈਕਚਰ ਹੋਏਗਾ, ਤਿੰਨ ਸਕੂਲ ਦਿੱਤੇ ਜਾਣ ਚਾਹੇ ਪੰਜ ਦਿੱਤੇ ਜਾਣ, ਕਿ ਗਵਰਨਮੈਂਟ ਸਕੂਲਸ ਦੇ ਵਿੱਚ ਜਾ ਕੇ ਤੁਸੀਂ ਟਾਈਮ ਟੂ ਟਾਈਮ ਜਿਹੜਾ ਆ ਲੈਕਚਰ ਜਿਹੜਾ ਆਪਣਾ ਯੋਗਾ ਦਾ ਡਿਲੀਵਰ ਕਰਨਾ। ਐਸਾ ਕੁਛ ਵੀ ਨਹੀਂ ਮੈਂਸ਼ਨ ਹੈਗਾ। ਇਹ ਕੇਸ ਇਹੀ ਜਾਏਗਾ ਕਿ ਇਹਨਾਂ ਨੇ ਤੁਹਾਨੂੰ ਕਹਿਣਾ ਆ ਕਿ ਤੁਸੀਂ ਪਿੰਡ ਪਿੰਡ ਜਾ ਕੇ ਜਿਹੜੇ ਆ ਇਹਨਾਂ ਨੂੰ ਲੱਭੋ। ਤੁਹਾਡੇ ਉੱਪਰ ਕੋਆਰਡੀਨੇਟਰਸ ਦਾ ਪ੍ਰੈਸ਼ਰ ਪਏਗਾ, ਜਿਹੜੇ ਤੁਹਾਡੇ ਸੀਨੀਅਰਸ ਆ, ਉਹਨਾਂ ਨੇ ਤੁਹਾਨੂੰ ਕਹਿਣਾ ਕਿ ਤੁਸੀਂ ਲੱਭੋ, ਫੀਲਡ ਦੀ ਜੋਬ ਹੈ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਫੀਸ ਸਟਰਕਚਰ ਬੜਾ ਮਿਨੀਮਮ ਰੱਖਿਆ ਇਹਨਾਂ ਨੇ, ਥਾਊਸੈਂਡ ਰੁਪੀਸ, ਠੀਕ ਹੈ ਜੀ। ਰਿਜ਼ਰਵੇਸ਼ਨ ਪਾਲਿਸੀ ਹੈ। ਚਲੋ ਇਹ ਤਾਂ ਆਪਾਂ ਇਸ ਚੀਜ਼ਾਂ ਆਪਾਂ ਤਾਂ ਡਿਪਲੋਮਾ ਦੀ ਕੀ ਸੱਚ ਹੈ ਕੀ ਝੂਠ ਹੈ ਉਹ ਐਕਸਪੋਜ਼ ਕਰਨਾ ਹੈ, ਠੀਕ ਹੈ। ਨੈਕਸਟ ਆਉਂਦੀ ਹੈ ਗੱਲ ਕਿ ਪੱਚੀ ਹਜ਼ਾਰ ਕਹਿੰਦੇ ਆ ਕਿ ਤੁਹਾਨੂੰ ਜਿੱਦਾਂ ਹੀ ਤੁਹਾਡਾ ਇੰਟਰਨਸ਼ਿਪ ਪੀਰੀਅਡ, ਟ੍ਰੇਨਿੰਗ ਪੀਰੀਅਡ ਜਿਹੜਾ ਕੰਪਲੀਟ ਹੁੰਦਾ ਆ, ਉਸ ਤੋਂ ਬਾਅਦ ਤੁਹਾਨੂੰ twenty five thousand per month ਲੱਗਦਾ। ਇਸ ਦੇ ਵਿੱਚ ਕੋਈ ਵੀ ਸੈਵਨਥ ਪੇ ਸੋਰੀ ਕੋਈ ਵੀ ਪੇ ਕਮਿਸ਼ਨ ਨਹੀਂ ਜਿਹੜਾ ਆ ਅਪਲਾਈ ਹੁੰਦਾ, ਜਿਵੇਂ ਕਿ ਸੈਂਟਰ ਦਾ ਕਮਿਸ਼ਨ ਪੇ ਲਾਗੂ ਹੁੰਦਾ, ਸੈਵਨਥ ਪੇ ਕਮਿਸ਼ਨ ਲੱਗਦਾ ਆ, ਜਾਂ ਹੋਰ ਪੰਜਾਬ ਸਟੇਟ ਦੇ ਕਮਿਸ਼ਨ ਅਲੱਗ-ਅਲੱਗ ਜੋਬਸ ਦੇ ਵਿੱਚ ਲੱਗਦੇ ਨੇ, ਪੇ ਕਮਿਸ਼ਨ ਲੱਗਦੇ ਨੇ, ਠੀਕ ਹੈ। ਨੋ ਡਾਊਟ ਇਹ ਪ੍ਰੋਜੈਕਟ ਪਾਸ ਹੋਇਆ ਹੈ, ਇਹ ਪ੍ਰੋਜੈਕਟ 'ਤੇ ਫੰਡਿੰਗ ਹੈ, ਬਟ ਇਹ ਇੱਕ ਸਕੀਮ ਹੈ, ਸਿਰਫ ਸਿਰਫ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਹੈ ਉਸ ਦੀ ਸਕੀਮ ਚਲਾਈ ਜਾ ਰਹੀ ਹੈ। ਇਸ ਸਕੀਮ ਨੂੰ ਇਨ ਫਿਊਚਰ ਫੰਡਿੰਗ ਮਿਲਦੀ, ਨਹੀਂ ਮਿਲਦੀ, ਇਸ ਦੀ ਪ੍ਰੋਬੇਬਿਲਿਟੀ ਹੈ। ਕੋਈ ਵੀ ਇਸ ਚੀਜ਼ ਦੇ ਜਿਹੜੀ ਹੈ ਕਲੇਮ ਨਹੀਂ ਕਰ ਸਕਦਾ। ਇਸ 'ਤੇ ਕੋਈ ਵੀ ਜਿਹੜਾ ਆ ਆਪਣਾ ਪੇ ਕਮਿਸ਼ਨ ਨਹੀਂ ਲਾਗੂ ਹੋ ਰਿਹਾ। ਤੁਹਾਨੂੰ ਮੇ ਜਿੱਥੇ ਤਾਈਂ ਮੇਰਾ ਆਈਡੀਆ ਹੈ, ਤੁਹਾਨੂੰ ਪੱਚੀ ਹਜ਼ਾਰ ਜਿਹੜਾ ਕਹਿ ਰਹੇ ਹੈ, ਉਹ ਜਸਟ ਲਮਸਮ ਅਮਾਊਂਟ ਹੈ ਕਿ ਲਮਸਮ ਤੁਹਾਡੇ ਕੋਆਰਡੀਨੇਟਰਸ ਨੇ ਤੁਹਾਨੂੰ ਫੜਾ ਦਿੱਤਾ ਜਾਂ ਪੇ ਕਰ ਦਿੱਤਾ, ਜਸਟ ਲਾਈਕ this. Field the job ਕਿ ਤੁਸੀਂ ਔਨ the ਅਡੋਕ ਬੇਸਿਸ ਤੁਹਾਨੂੰ ਰੱਖ ਲੈਣਾ, ਠੀਕ ਹੈ। ਸੋ ਕਿਤੇ ਨਾ ਕਿਤੇ ਇਸ ਚੀਜ਼ਾਂ ਦੇ ਵਿੱਚ ਬਹੁਤ ਗੜਬੜ ਹੈ, ਬਹੁਤ ਉਲਝੀ ਹੋਈ ਜਿਹੜੀ ਗੁੱਥੀ ਹੈ, ਇਹ ਬੜਾ ਕੰਪਲੈਕਸ ਮਾਮਲਾ ਹੈ। ਸੋ ਇਸ ਨੂੰ ਤੁਸੀਂ ਸੋਚ ਵਿਚਾਰ ਕੇ ਸਮਝਣਾ ਹੈ। ਇਸ 'ਤੇ ਗੱਲ 'ਤੇ ਅਗਰ ਸੋਚਿਆ ਜਾਵੇ ਜਾਂ ਗੌਰ ਫਰਮਾਈ ਜਾਵੇ ਤਾਂ ਦੇਖਿਆ ਜਾਵੇ ਤਾਂ ਨਾਈਨਟੀ ਪਲੱਸ ਸਟੂਡੈਂਟ ਜਿਹੜੇ ਮੈਰੀਟੋਰੀਅਸ ਸਟੂਡੈਂਟ, ਨਾਈਨਟੀ ਪਲੱਸ ਪਰਸੈਂਟੇਜ ਆ ਰਹੀ ਹੈ, ਉਹਨਾਂ ਨੇ ਐਵੇਂ ਦੇ ਕੰਮ ਨਹੀਂ ਕਰਨੇ, ਠੀਕ ਹੈ। ਉਹਨਾਂ ਨੇ ਯੋਗ ਯੋਗ no doubt yoga is the best, ਠੀਕ ਹੈ, ਬਟ ਕਿਤੇ ਨਾ ਕਿਤੇ ਜੇਕਰ ਉਹ ਡਿਜ਼ਰਵ ਕਰਦੇ ਤਾਂ ਉਹਨਾਂ ਦੇ ਪੇ ਕਮਿਸ਼ਨ ਦਿਓ, ਉਹਨਾਂ ਨੂੰ ਮੈਡੀਕਲ ਅਲਾਉਂਸਿਸ ਦਿਓ। ਕਿਸ ਅਲਾਉਂਸਿਸ ਦੀ ਵੀ ਗੱਲ ਜਿਹੜੀ ਮੈਂਸ਼ਨ ਕੀਤੀ ਹੋਣੀ ਚਾਹੀਦੀ। ਇਹ ਸਾਰੇ ਦਾ ਸਾਰਾ ਜਿਹੜਾ ਪ੍ਰੋਸਪੈਕਟਸ ਹੈ, ਇੱਕ ਐਡਮਿਸ਼ਨ ਪ੍ਰੋਸਪੈਕਟਸ ਹੈ, ਜਿਵੇਂ ਕਿ ਬਾਕੀ ਯੂਨੀਵਰਸਿਟੀ ਕਾਲਜਸ ਦੇ ਹੁੰਦੇ ਆ। ਉਹਨਾਂ ਨੇ ਸਿਰਫ ਉਸ ਯੂਨੀਵਰਸਿਟੀ ਦਾ ਕੀ ਕਹਿੰਦੇ ਆ ਕਿ ਸਟੂਡੈਂਟਸ ਦਾ ਜਿਹੜਾ ਰੇਸ਼ੋ ਆ, ਉਹ ਅਪ ਕਰਨ ਲਈ, punjab ਦੇ ਵਿੱਚ ਆਯੁਰਵੇਦ ਦਾ ਲੈਵਲ ਇਨਹਾਂਸ ਕਰਨ ਲਈ ਜਿਹੜਾ ਇੱਕ ਸਕੀਮ ਚਲਾਈ ਗਈ ਹੈ ਅਤੇ ਸਕੀਮ ਦੇ ਅੰਦਰ ਸਕੀਮ ਹੀ ਖੇਡੀ ਹੈ ਗਵਰਨਮੈਂਟ ਨੇ। ਸੋ ਇਹ ਤੁਹਾਡਾ ਦਿਮਾਗ ਹੈ, ਤੁਸੀਂ ਆਪਣਾ ਸੋਚ ਸਮਝ ਕੇ ਚੱਲਣਾ ਕਿ ਇਹ ਗਵਰਨਮੈਂਟ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ। ਸੋ ਇੰਨਾ ਕੁ ਜਿੰਨਾ ਕੁ ਮੈਨੂੰ, ਜਿੱਥੇ ਤੱਕ ਮੈਨੂੰ ਸਮਝ ਲੱਗ ਰਹੀ ਹੈ, ਇਵੇਂ ਹੋ ਰਿਹਾ। ਸੋ ਇੱਕ ਗੱਲ ਹੋਰ ਸੋਚਣ ਵਾਲੀ ਹੈ ਕਿ ਜਦੋਂ ਤੁਹਾਡੀ ਟ੍ਰੇਨਿੰਗ ਪੀਰੀਅਡ ਖਤਮ ਹੋ ਜਾਂਦਾ, ਜਦੋਂ ਜੋਬ ਕਰਦੇ, ਉਦੋਂ ਵੀ ਇਹਨਾਂ ਨੇ ਕਹਿਣਾ ਕਿ ਤੁਸੀਂ ਪਿੰਡ ਲੱਭੋ, ਠੀਕ ਹੈ, ਆਪਣੇ ਵਿਲੇਜ ਲੱਭੋ, ਉੱਥੇ ਯੋਗਾ ਸਿਖਾਓ। ਫਿਰ ਉਹਨਾਂ ਦੇ ਮੈਂਬਰਸ, ਫਿਰ ਉਹਨਾਂ ਦੀਆਂ ਡਿਟੇਲਸ ਵੀ ਮੰਗਦੇ ਨੇ, ਠੀਕ ਹੈ। ਬਹੁਤ ਸਾਰੇ ਐਨ ਜੀ ਓ 'ਚ ਲੋਕ ਕੰਮ ਕਰਦੇ ਨੇ, ਹੋਰ ਫੀਲਡ ਦੇ ਵਿੱਚ, ਹੈਲਥ ਡਿਪਾਰਟਮੈਂਟ, ਪਬਲਿਕ ਹੈਲਥ 'ਚ ਹੁੰਦੇ, ਉਹ ਵੀ ਐਵੇਂ ਹੀ ਕਰਦੇ ਨੇ, ਫੋਟੋਜ਼ ਪਾਉਂਦੇ ਨੇ ਆਪਣੇ ਸੀਨੀਅਰ ਨੂੰ, ਆਪਣਾ ਉਹਨਾਂ ਦਾ ਡੇਟਾ ਕਲੈਕਟ ਕਰਦੇ ਨੇ। ਸੋ ਇਹ ਸਾਰਾ ਜਿਹੜਾ ਹੈ ਇੱਕ ਕੰਪਲੈਕਸ ਮਾਮਲਾ। So diploma in meditation and yoga sciences ਅਗਰ ਤੁਸੀਂ ਆਪਣੇ ਸ਼ੌਂਕ ਵਾਸਤੇ ਕਰਨਾ ਚਾਹੁੰਦੇ ਤਾਂ ਬਹੁਤ ਵਧੀਆ ਇਨੀਸ਼ੀਏਟਿਵ ਹੈ, ਯੋਗਾ ਸਿੱਖ ਸਕਦੇ ਹੋ। ਬਟ ਹਾਂ, ਅਗਰ ਤੁਸੀਂ ਸੋਚਦੇ ਹੋ ਕਿ ਸਾਨੂੰ ਇੱਕ ਗਵਰਨਮੈਂਟ ਪੱਕੀ ਜੋਬ ਮਿਲਦੀ ਆ, ਸਾਡੀ ਲਾਈਫ ਸੈੱਟ ਹੁੰਦੀ ਆ, then it is not for you. Thanks for watching. Kindly share and subscribe my channel.